ਇਹ ਸਾਡਾ ਆਪਣਾ ਚੋੜ ਸਦਵਾ ਜੀ ਮਤਲਬ ਸਾਡੇ ਮਲਤਾਜੀ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲਟਾਇਆ ਡੇਢ ਕੋਸਾਲ ਹੋ ਗਿਆ ਹੋਇਆ ਨਾ ਤੇ ਇੱਕ ਘਰੇ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦੇ ਬਾਹਰ ਵਾ ਬੇਟੀਆਂ ਨੇ ਦੋਏ ਵਿਆਈਆਂ ਨੇ ਤੇ ਸ਼੍ਰੀਪ੍ਰਭਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਕਿ ਮਿੰਟ ਗਿਆ ਤਾਂ ਹੀ ਕਰਤਾ ਮੈਂ ਸ਼ੌਪ ਤੇ ਜਾਂੜਿਆ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚਲ ਕੇ ਸੀ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜੰਦਰੇ ਕੰਦਾ ਉੱਚੀਆਂ ਨੇ ਕਰਤੀਆਂ ਤੇ ਲਾਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੇ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋ ਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਜਦੋਂ ਫੋਨ ਆਇਆ ਵਾ ਫਟਕ ਦੇ ਉਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇਨ ਥੱਲੇ ਆ ਗਿਆ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਈਡੀ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਦੋਂ ਰਾਤੀ ਦੁੱਧ ਲੈ ਮਤਲਬ ਚਲਦਾ ਫਿਰਦਾ ਕੋਈ ਅਸੀ ਗੱਲ ਨਹੀਂ ਹੈਗੀ ਰਾਤ ਕਰ ਸੀ ਉਹ ਰਾਤ ਕਰ ਸੀ ਸੁੱਤੇ ਦੋਏ ਜੀ ਸੁੱਤੇ ਘਰ ਲਾਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਕਰ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੀਆਂ ਲਾਗੇ ਮੰਜੀਆਂ ਡੋਆਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿਦਾਂ ਟੱਪੀ ਆ ਕੰਧ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨਦ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੇ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਜਾਂ ਪਰਿਵਾਰ ਚ ਦੋਹੇ ਜੀ ਆ ਮਤਲਬ ਬੇਟਾ ਇਹਨਾਂ ਦਾ ਬਾਰਵਾ ਹਾਂਜੀ ਬੇਟਾ ਬਾਰਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਸਿਰੇ ਸਟੇਸ਼ਨ ਮਾਰਨੇ ਇੱਕ ਮੀਮੋ ਦਿੱਤੀ ਕਿਲੋਮੀਟਰ ਨੰਬਰ ਠਾਰ ਦੇ 16 17 ਲਾ ਕੇ ਕਨੂਣ ਫੜਕ ਦੇ ਕੋਲ ਇੱਕ ਬੰਦੇ ਦੀ ਗੱਡੀ ਥਲੇ ਆਉਨਾ ਮੌਤ ਹੋਈ ਆ ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥਲੇ ਆ ਕੇ ਉਹਦੀ ਸੇਦੀ ਖੋਪੜੀ ਜੀ ਪੂਰੀ ਤਰ੍ਹਾਂ ਕੁਚਲੀ ਹੋਈ ਸੀ ਤੇ ਜਿਹਦੇ ਘਰ ਵਾਲੇ ਵਾਰਸ ਵੀ ਆ ਗਏ ਨੇ ਜਿਨ੍ਹਾਂ ਦੱਸਿਆ ਕਿ ਜਿਹੜਾ 2-3 ਸਾਲ ਤੋਂ ਦਿਮਾਗੀ ਅਫਸਰ ਠੀ ਜਿਹੜਾ ਦੋ ਮਾਰੀ ਗਈ ਹਿਲਦਾ ਦਿਲਦਾ ਜਦੋਂ ਡੀ ਐਮ ਸੀ ਦੀ ਦਵਾਈ ਚੱਲਦੀ ਰਾਤ ਬਿਨਾਂ ਦੱਸੀ ਕਿਤੇ ਘਰੋਂ ਕਿਤੇ ਆ ਗਿਆ ਪਤਾ ਨਹੀਂ ਕਦੋਂ ਆਇਆ ਵਾ ਸੀਰੇ ਸੀਰੇ ਟੈਂਟ ਲਿਆਈ ਆ ਉਹਦੀ ਕਾਰਵਾਈ ਕਰ ਰਹੇ ਹਾਂ ਜੋ ਵੀ ਕਰ ਹਾਂਜੀ ਕੀ ਨਾਮ ਉਹਨਾਂ ਦਾ ਬਲਵਿੰਦਰ ਸਿੰਘ ਸਨ ਆਫ ਗਪਾਲ ਸਿੰਘ ਵਾਸੀ ਪਿੰਡ ਚੋਸੇਦਵਾ ਉਮਰ ਕਰੀਬ 58 ਸਾਲ ਆ ਆਪਣੇ ਪੰਜਾਬ ਵਿੱਚ ਮੁਲਾਜ਼ਮ ਹੀ ਤੇ ਠੀਕ ਨਾ ਹੋਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀਅਰ ਜਿਹੜਾ ਆਪਣੀ ਲੜੀ ਆਪਣੀ ਲੜੀ ਉਹਨਾਂ ਨੇ ਹਾਂਜੀ ਰਿਟਾਇਰਮੈਂਟ ਲਈ ਫੈਮਲੀ ਆ ਗਈ ਉਹਨਾਂ ਦੀ ਫੈਮਲੀ ਪਹੁੰਚ ਗਈ ਆ ਤੇ ਉਹਨਾਂ ਜੱਬ ਵੀ ਉਹ ਦਵਾਈ ਖਾਂਦੇ ਜਿਹਦੇ ਕਰਕੇ ਪਤਾ ਨਹੀਂ ਲੱਗਾ ਉਹਨਾਂ ਘਰੋਂ ਘੋਟ ਆਏ ਆ ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਦਿੱਤਾ ਤੇ ਹੀ ਕਰਦੇ ਆ